ਜਿਹੜਾ ਅੱਜ ਪ੍ਰੋਗਰਾਮ ਲਿਖਿਆ ਗਿਆ ਹੈ, ਸ਼ਾਇਦ ਦੁਨੀਆ ਦੇ ਵਿੱਚ ਪਹਿਲਾ ਪ੍ਰੋਗਰਾਮ ਹੋ ਰਿਹਾ ਗ੍ਰੰਥੀ ਸਿੰਘਾਂ ਦੇ ਸਨਮਾਨ ਦੇ ਵਾਸਤੇ। ਤੁਸੀਂ ਇਸ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਹੋ?
ਇਹ ਨਾਮ ਬੜੇ ਸੁਣੇ ਸੀ ਬਈ ਇਹਨਾਂ ਦਾ ਸਨਮਾਨ ਹੋਣਾ ਹੈ, ਕਬੱਡੀ ਖਿਡਾਰੀਆਂ ਦਾ ਸਨਮਾਨ ਹੋਣਾ, ਫਲਾਣਿਆਂ ਦਾ ਸਨਮਾਨ ਹੋਣਾ, ਗਾਇਕਾਂ ਦਾ ਹੋਣਾ ਆ। ਪਰ ਕਈ ਵਾਰੀ ਮਨ ਦੇ ਵਿੱਚ ਸੋਚਦੇ ਹੁੰਦੇ ਸਾਂ ਵੀ ਜਿਹੜੀ ਸਾਡੀ ਸ਼੍ਰੇਣੀ ਹੈ, ਗ੍ਰੰਥੀ ਸਿੰਘਾਂ ਦਾ ਵੀ ਕਦੀ ਕੋਈ ਇਸ ਤਰ੍ਹਾਂ ਸਨਮਾਨ ਹੋਊ ਵੀ ਵੱਡੇ ਵੱਡੇ ਲੋਕ ਆਉਣਗੇ ਤੇ ਆ ਕੇ ਕਹਿਣਗੇ। ਵੈਸੇ ਤੇ ਗ੍ਰੰਥੀ ਸਿੰਘ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਹੁੰਦਾ ਆ, ਪਰ ਪੋਲੀਟੀਕਲ ਤੌਰ ਦੇ ਉੱਪਰ ਕਈਆਂ ਨੂੰ ਲੋਕਾਂ ਨੇ ਵੱਡੇ ਬਣਾਇਆ ਹੁੰਦਾ ਆ ਵੀ ਇਹ ਵਿਧਾਨ ਸਭਾ ਤੱਕ ਇਹਨਾਂ ਦੀ ਫਲਾਣੀ ਜਗ੍ਹਾ ਆ ਪਹੁੰਚ। ਅੱਜ ਜਿਹੜਾ ਪਾਠੀ ਸਿੰਘ ਸਨਮਾਨ ਸੰਮੇਲਨ ਹੋਇਆ ਆ, ਇਹ ਸੁਣ ਕੇ ਬੜੀ ਇੱਕ ਪ੍ਰਸੰਨਤਾ ਹੋਈ ਹੈ ਤੇ ਪ੍ਰਸੰਨਤਾ ਦੇ ਨਾਲ ਮੈਨੂੰ ਲੱਗਦਾ ਵੀ ਇਹ ਪਿਰਤ ਪਏਗੀ। ਹੁਣ ਦੇਖੋ, ਸਤਿਕਾਰਯੋਗ ਵੀਰ ਜੀ ਬੈਠੇ ਨੇ ਸਾਰੇ ਆ ਨਾਲ ਫੌਜਾਂ ਨੇ, ਇਹ ਇੱਕ ਲਹਿਰ ਚੜੇਗੀ। ਇਹ ਸੁਨੇਹਾ ਤੋਂ ਤੁਸੀਂ ਸਾਰੇ ਵੀਰ ਇਹ 'ਚ ਯੋਗਦਾਨ ਪਾ ਰਹੇ ਹੋ। ਜੇ ਮੰਨ ਲਓ ਗੁਰਪ੍ਰਤਾਪ ਸਿੰਘ ਨੇ ਯੋਗਦਾਨ ਪਾਇਆ ਵੀ ਸਾਰੇ ਪਾਠੀ ਸਿੰਘਾਂ ਨੂੰ ਮੈਂ ਆਹ ਕਰਾਂਗਾ, ਇੰਨਾ ਦਿਆਂਗਾ ਜਾਂ ਬਸਤਰ ਦਿਆਂਗਾ, ਤੇ ਤੁਸੀਂ ਵੀ ਕਹਿ ਦਿੱਤਾ ਨਾ ਵੀ ਤੇਰੇ ਪਿੰਡ ਦੀ ਆਵਾਜ਼ ਨੂੰ ਦੁਨੀਆ ਤੱਕ ਲੈ ਕੇ ਜਾਵਾਂਗੇ। ਆਪਾਂ ਸਾਰਿਆਂ ਨੇ ਰੋਲ ਅਦਾ ਕੀਤਾ ਆ, ਇਸ ਕਰਕੇ ਸਾਰਿਆਂ ਦਾ ਰੋਲ ਬੜਾ ਪੋਜ਼ਿਟਿਵ ਸੀ। ਇਹ ਦੁਨੀਆ ਤੱਕ ਮੈਸੇਜ ਜਾਵੇਗਾ, ਪੰਜਾਬ ਛੱਡੋ, ਸਾਰੇ ਪਾਸੇ ਸੁਨੇਹਾ ਲੱਗੇਗਾ ਕਿ ਲੋਕ ਗ੍ਰੰਥੀ ਸਿੰਘਾਂ ਦਾ, ਪਾਠੀ ਸਿੰਘਾਂ ਦਾ ਇਸੇ ਤਰੀਕੇ ਸਨਮਾਨ ਕਰਿਆ ਕਰਨਗੇ ਜੋ ਸਨਮਾਨ ਦੇ ਯੋਗ ਨੇ।
ਜੀ ਜੀ ਇਹ ਜਿਹੜਾ ਸਨਮਾਨ ਸਾਨੂੰ ਲੈਣ ਦੀ ਲੋੜ ਕਿਉਂ ਪਈ ਹੈ?
ਨਹੀਂ, ਸਨਮਾਨ ਜਿਹੜਾ ਹੁੰਦਾ ਆ, ਹੁਣ ਮੈਂ ਤੁਹਾਨੂੰ ਸਨਮਾਨ ਦਿਆਂ, ਤੁਸੀਂ ਮੈਨੂੰ ਦਿਓ, ਸਨਮਾਨ ਤੇ ਹੋਣਾ ਹੀ ਚਾਹੀਦਾ ਨਾ। ਸਨਮਾਨ ਇਸ ਕਰਕੇ ਹੈ ਵੀ ਇਹ ਅਹੁਦਾ ਬਹੁਤ ਉੱਚਾ ਆ, ਲੋਕਾਂ ਦੇ ਮਨਾਂ ਦੇ ਅੰਦਰ ਥੋੜੀ ਜਿਹੀ ਸਨਮਾਨ ਦੀ ਘਾਟ ਆਈ ਹੈ। ਉਹ ਕਿਵੇਂ ਆਈ ਹੈ? ਮੈਂ ਸਟੇਜ ਤੋਂ ਬੋਲਿਆ ਜਿਵੇਂ, ਉਹ ਬਾਬਾ ਇਹ ਕੀ ਹੁੰਦਾ ਹੈ? ਬਾਬਾ ਜੀ ਕਹਿ ਸਕਦੇ ਆ, ਗਿਆਨੀ ਆਹ ਕੀ ਹੁੰਦਾ ਆ, ਗਿਆਨੀ ਜੀ ਕਹਿ ਸਕਦੇ ਆ, ਹੈਨਾ? ਇਹ ਜਿਹੜੀਆਂ ਚੀਜ਼ਾਂ ਆਈਆਂ ਨਾ, ਉਹ ਬਾਬਾ ਤੈਨੂੰ ਕਿਹਾ ਸੀ ਆਹ ਕਰਦੀਂ, ਬਾਬਾ ਤੂੰ ਲਾਈਟਾਂ ਨਹੀਂ ਬੰਦ ਕੀਤੀਆਂ। ਇਹ ਚੀਜ਼ਾਂ ਜਿਹੜੀ ਸਨਮਾਨ ਦੇ ਵਿੱਚ ਘਾਟ ਆਈ ਹੈ, ਆਰਥਿਕ ਤੌਰ ਤੇ ਵੀ ਸਨਮਾਨ ਦੇ ਵਿੱਚ ਘਾਟ ਆਈ ਹੈ, ਉਹ ਸਾਰੀਆਂ ਚੀਜ਼ਾਂ ਨੂੰ ਬਹਾਲ ਕਰਨ ਵਾਸਤੇ ਇੱਕ ਉਪਰਾਲਾ ਕੀਤਾ। ਅਸੀਂ ਨਹੀਂ ਕਹਿੰਦੇ ਵੀ ਅਸੀਂ ਕਰਾਂਗੇ, ਅਸੀਂ ਤੇ ਉਪਰਾਲਾ ਕੀਤਾ ਆ। ਬਾਕੀ ਗੁਰੂ ਕੀ ਸਾਧ ਸੰਗਤ, ਬੜਾ ਵੱਡਾ ਗੁਰੂ ਨਾਨਕ ਦਾ ਦਰ ਆ, ਇਹ ਕਾਰਜ ਆਪਣੇ ਆਪ ਹੀ ਹੋ ਜਾਣਾ ਹੈ।
ਤੁਸੀਂ Sgpc ਦੇ ਮੁਲਾਜ਼ਮ ਰਹੇ ਹੋ ਤੇ ਹੁਣ ਵੀ ਪਾਠੀਆਂ ਦੇ ਵਿੱਚ ਵਿਚਰ ਰਹੇ ਹੋ। ਤੁਹਾਨੂੰ ਲੱਗਦਾ ਉੱਥੇ ਜਿਹੜੀ ਤਨਖਾਹ ਬਹੁਤ ਵੱਡੀਆਂ, ਜਿੱਥੇ ਤੱਕ ਸਾਨੂੰ ਸੁਣਨ ਵਿੱਚ ਆਇਆ, ਬਹੁਤ ਵੱਡੀਆਂ ਤਨਖਾਹਾਂ ਨੇ, ਪਰ ਪਿੰਡਾਂ ਦੇ ਵਿੱਚ ਕਹਿੰਦੇ 25-2500 ਚ ਅਖੰਡ ਪਾਠ ਹੋ ਜਾਂਦਾ, 5-5000 ਵਿੱਚ ਹੋ ਜਾਂਦਾ ਹੈ, ਤੇ ਉਹ ਕਿਵੇਂ ਆਪਾਂ ਲੈ ਕੇ ਆਈਏ ਉੱਥੇ?
ਤੁਸੀਂ ਪਤਾ ਕੀ ਹੈ, ਜਾਂ ਤੇ ਮੇਰੇ ਵੀਰ ਹੁਣ ਸਾਰੀ ਚਲਾ ਦਿਆ ਜੇ, ਰੋਕਣੀ ਨਹੀਂ।
ਨਹੀਂ ਚਲਾਵਾਂਗੇ।
ਜਾਂ ਤੇ ਤੁਸੀਂ ਮੇਰਾ ਵੀਰ ਵੇਖਿਆ ਹੀ ਨਹੀਂਗਾ। ਹੁਣ ਤੁਸੀਂ ਸ਼ਬਦ ਵਰਤਿਆ ਵੀ ਵਿੱਚ ਵੜ ਕੇ, ਇਹ ਤੇ ਭਾਈ ਜਿੱਧਰ ਜਾ ਕੇ ਵੇਖੋਗੇ ਨਾ, ਉਹ ਪੁੱਛੋ ਨਾ ਕੀ ਬਣਿਆ ਪਿਆ ਆ। ਹੁਣ ਇੱਕ ਛੋਟੀ ਜਿਹੀ ਗੱਲ ਦੱਸਦਾ, ਤੁਸੀਂ ਜੇ ਕੀਤੀ ਸ਼੍ਰੋਮਣੀ ਕਮੇਟੀ ਦੀ, ਮੇਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ 120 ਰੁਪਏ ਦਿਹਾੜੀ ਤੇ ਮੈਨੂੰ ਰੱਖਿਆ ਸੀ, ਤੇ ਹੁਣ ਤੁਸੀਂ ਮੈਨੂੰ ਦੱਸੋ ਜਿਹਨੇ ਆਲੇ ਦੁਆਲੇ ਵੀ 120 ਰੁਪਏ ਦੇ ਵਿੱਚ ਕੀ ਬਣਦਾ ਆ। ਐਡੀਆਂ ਵੀ ਵੱਡੀਆਂ ਤਨਖਾਹਾਂ ਨਹੀਂ ਗੀਆਂ। ਹਾਂ, ਜਿਹੜੇ ਗ੍ਰੇਡ ਦੇ ਵਿੱਚ ਹੋ ਜਾਂਦੇ ਨੇ, ਪਹਿਲਾਂ ਕੁਝ ਕੱਚੇ ਮੁਲਾਜ਼ਮ ਨੇ, ਕੁਝ ਉਸ ਤੋਂ ਬਾਅਦ ਬਿਲ ਮੁਕਤਾ ਹੁੰਦੇ ਨੇ, ਜਿਹੜੇ ਗ੍ਰੇਡ ਦੇ ਵਿੱਚ ਹੋ ਜਾਂਦੇ ਨੇ, ਉਹਨਾਂ ਦੇ ਫਿਰ ਸਾਰੇ ਪੈਸੇ ਕੱਟੇ ਜਾਂਦੇ ਨੇ, ਉਹ ਸਾਰੀਆਂ ਸਰਕਾਰੀ ਸਹੂਲਤਾਂ ਦੇ ਵਾਂਗੂ ਮਿਲਦਾ ਹੈ, ਪਰ ਸਾਰੇ ਗ੍ਰੇਡ ਦੇ ਵਿੱਚ ਥੋੜਾ ਨੇ, ਕਈਆਂ ਦੇ ਕੇਸ ਵੀ ਚੱਲਦੇ ਪਏ ਨੇ। ਜਿਹੜੀ ਤੁਸੀਂ ਗੱਲ ਕੀਤੀ ਪਾਠੀ ਸਿੰਘਾਂ ਦੀ ਵੀ ਬਹੁਤ ਮੋਟੀਆਂ ਤਨਖਾਹਾਂ ਨੇ ਤੇ ਇਸ ਤਰ੍ਹਾਂ ਉਸ ਤਰ੍ਹਾਂ, ਕੋਈ ਐਸਾ ਗੱਲਬਾਤ ਨਹੀਂ। ਤੁਸੀਂ ਕਿਤੇ ਪਾਠੀ ਸਿੰਘਾਂ ਨੂੰ ਛੇੜ ਕੇ ਵੇਖੋ, ਇੰਨੇ ਦੁੱਖੜੇ ਸੁਣਾਉਣਗੇ, ਤੁਸੀਂ ਮਾਈਕ ਛੱਡ ਕੇ ਭੱਜਣਾ। ਤੁਸੀਂ ਕਹਿਣਾ ਵੀ ਆ ਮੇਰਾ ਵੀਰ, ਮੈਂ ਮਾਈਕ ਬਾਅਦ ਚ ਕਰਾਂਗਾ, ਮੇਰੇ ਨਾਲ ਜੱਫੀ ਪਾ, ਮੈਂ ਤੇਰੀ ਅੱਖਾਂ ਪੂੰਝਾਂ। ਇਹ ਹਾਲਾਤ ਹੈ, ਇਸ ਕਰਕੇ ਨਾ ਹੀ ਛੇੜੋ ਚੰਗਾ ਹੈ, ਸਾਰੇ ਪਾਸੇ ਹਾਲਾਤ ਬਣੇ ਹੋਏ ਨੇ।
ਤੁਸੀਂ ਸੂਝਵਾਨ ਹੋ ਤੇ ਮੀਡੀਆ 'ਚ ਵੀ ਵਿਚਰਦੇ ਹੋ, ਕੋਈ ਸਟਰਕਚਰ, ਕੋਈ ਇਹੋ ਜਿਹਾ ਖਰੜਾ ਤਿਆਰ ਕੀਤਾ ਹੋਇਆ ਜਿਹਦੇ ਨਾਲ ਇਹਨਾਂ ਦੀ ਜਿਹੜੀ ਜੂਨ ਸੁਧਰ ਸਕੇ?
ਮੈਂ ਭਾਜੀ ਇੱਕ ਐਗਜ਼ਾਮਪਲ ਸਟੇਜ ਤੋਂ ਦਿੱਤੀ ਸੀ, ਮੈਂ ਉਸੇ ਐਗਜ਼ਾਮਪਲ ਨੂੰ ਵੱਡਿਆ ਕਰਾਂਗਾ। ਆਪਾਂ ਲੰਮੇ ਸਮੇਂ ਤੋਂ ਹਵਾਲਾ ਦੇ ਰਹੇ ਸੀ, ਰਹਿਤ ਮਰਿਆਦਾ ਦੇ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਆਇਆ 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 ਬੜੇ ਚਿਰ ਦਾ, ਹਨਾ? ਜਿਉਂ ਰਹਿਤ ਮਰਿਆਦਾ ਬਣੀ ਉੱਤੋਂ ਹੋ ਕੇ ਕਿੰਨੇ ਕੁ ਲੋਕਾਂ ਨੇ ਸੁਣੀ, ਪਰ ਜਿੱਦਣ ਉਹ ਉੱਥੋਂ ਹੋਈ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ, ਤੁਸੀਂ ਇੱਥੋਂ ਚਾਰ ਚੁਫੇਰੇ ਨਜ਼ਰ ਮਾਰ ਕੇ ਵੇਖ ਲਓ ਵੀ ਨਿਸ਼ਾਨ ਸਾਹਿਬਾਂ ਦੇ ਚੋਲੇ ਦਾ ਰੰਗ ਕਿਹੜਾ ਹੋ ਗਿਆ, ਹਨਾ? ਇਹਦਾ ਅਰਥ ਹੈ ਵੀ ਉੱਥੋਂ ਕੰਮ ਹੋ ਸਕਦਾ ਹੈ। ਜੇ ਉੱਥੋਂ ਇਹ ਗੱਲ ਕਹੀ ਜਾਏ ਵੀ ਇੰਨੀ ਤਨਖਾਹ ਜਿਹੜੀ ਹੈ ਮੁਕੱਰਰ ਕੀਤੀ ਜਾਂਦੀ ਹੈ ਜਾਂ ਇਸ ਤਰੀਕੇ ਨਾਲ ਇਹਨਾਂ ਦੀ ਵਧੀਆ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ। ਮੈਂ ਤਾਂ ਕਹਿੰਦਾ ਜਦੋਂ ਮਹਾਰਾਜ ਦਾ ਸਰੂਪ ਕਿਸੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਤਿਆਰ ਹੁੰਦਾ ਹੈ, ਮਹਾਰਾਜ ਦਾ ਸਰੂਪ ਦੀ ਮੰਗ ਕਰਦੇ ਨੇ, ਉੱਥੇ ਨਾਲ ਹੀ ਇਹ ਵੇਖਣਾ ਚਾਹੀਦਾ ਵੀ ਅੰਦਰ ਜਾ ਕੇ ਵੀ ਕਿਹੋ ਜਿਹਾ ਹਾਲ ਹੈ, ਮਹਾਰਾਜ ਦੀ ਸੇਵਾ ਸੰਭਾਲ ਕਿਸ ਤਰੀਕੇ ਹੋ ਸਕਦੀ ਹੈ, ਨਾਲ ਹੀ ਗਿਆਨੀ ਜੀ ਦੀ ਰਿਹਾਇਸ਼ ਦਾ ਵੀ ਵੇਖਣਾ ਚਾਹੀਦਾ ਹੈ। ਜੇ ਰਿਹਾਇਸ਼ ਦੇ ਵਿੱਚ ਵੀ ਕਮੀ ਹੈ ਤਾਂ ਨਾਲ ਹੀ ਕਹਿ ਦਿਓ ਵੀ ਭਾਈ ਇੱਕ ਪਾਸੇ ਆਪਾਂ ਗੱਲ ਕਰ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਵਾਸਤੇ ਗ੍ਰੰਥੀ ਸਿੰਘ ਦੀ ਵੀ ਰਿਹਾਇਸ਼ ਸੋਹਣੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਇਹ ਉੱਥੋਂ ਹੋ ਜਾਵੇ ਤੇ ਬੜਾ ਵਧੀਆ ਹੈ, ਨਹੀਂ ਤੇ ਆਪਾਂ ਤੇ ਆਪਣੇ ਪੱਧਰ ਤੇ ਉਪਰਾਲੇ ਸਾਰੇ ਕਰਦੇ ਪਏ ਹਾਂ।
3500 ਕਰੋੜ ਦਾ ਇੱਕ ਲੰਗਰ ਲੱਗ ਜਾਂਦਾ ਏ ਅਨੰਦਪੁਰ ਸਾਹਿਬ ਦੇ ਵਿੱਚ, ਤੇ ਸਾਨੂੰ ਆਪਣੇ ਗ੍ਰੰਥੀਆਂ ਦੀਆਂ ਸਤਿਕਾਰ ਵਾਸਤੇ ਇਸ ਤਰ੍ਹਾਂ ਦੇ ਸਮਾਗਮ ਉਲੀਕਣੇ ਪੈਂਦੇ ਨੇ, ਤੇ ਤੁਹਾਨੂੰ ਕੀ ਲੱਗਦਾ ਇੰਨਾ ਪੈਸਾ ਰੱਖਿਆ, ਗਰੀਬ ਤਾਂ ਹੈ ਨਹੀਂ ਸੀ।
ਮੈਨੂੰ ਕੋਈ ਦਿੱਕਤ ਨਹੀਂ, ਮੈਂ ਬੋਲ ਦਿਆਂਗਾ। ਮੁੜ ਕੇ ਕਈਆਂ ਨੇ ਕਹਿਣਾ ਲੋ ਗੁਰਪ੍ਰਤਾਪ ਨੇ ਪ੍ਰੋਗਰਾਮ ਰੱਖਿਆ ਸੀ, ਮਖੂ ਜਾਂਦਾ ਜਾਂਦਾ ਹਟਿਆ ਨਹੀਂ, ਮਖੂ ਫਿਰ ਸ਼੍ਰੋਮਣੀ ਕਮੇਟੀ ਤੇ ਆ ਹੋ ਗਿਆ, ਮੇਰੇ ਤੇ ਤਵਾ ਲੱਗ ਜਾਣਾ। ਇਹ ਕਰਕੇ ਮੈਨੂੰ ਤਾਂ ਚਲੋ ਲੱਗਦੇ ਰਹਿੰਦੇ, ਗੁਰਪ੍ਰਤਾਪ ਤੇ ਗੱਲ ਆ ਜਾਣੀ ਹੈ। ਇਹ ਸਾਰੇ ਪਾਸੇ ਹਾਲਾਤ ਇਹ ਹੈ, ਸਾਰੇ ਪਾਸੇ ਹਾਲਾਤ ਇਹ ਹੈ, ਲੰਗਰਾਂ ਵੇਲੇ ਅਸੀਂ ਪੈਸਾ ਦੇ ਸਕਦੇ ਹਾਂ, ਜਿੱਡਾ ਮਰਜ਼ੀ ਵੱਡਾ ਲੰਗਰ ਲਾ ਲਓ, ਨਗਰ ਕੀਰਤਨ ਕੱਢਣਾ ਹੋਵੇ ਅਸੀਂ ਰੁਪਈਏ ਕੱਢ ਲਾਂਗੇ, ਪਰ ਕਿਸੇ ਕਹੋ ਵੀ ਗ੍ਰੰਥੀ ਸਿੰਘ ਦਾ ਇਲਾਜ ਕਰਾਉਣਾ ਹੈ, ਗ੍ਰੰਥੀ ਸਿੰਘ ਨੂੰ ਕੋਠਾ ਪਾ ਕੇ ਦੇਣਾ ਹੈ, ਗ੍ਰੰਥੀ ਸਿੰਘ ਦੇ ਬੱਚੇ ਵਿਆਹੁਣੇ ਆ, ਗ੍ਰੰਥੀ ਸਿੰਘ ਦੇ ਬੱਚਿਆਂ ਦੀ ਫੀਸ ਦੇਣੀ ਹੈ, ਸਾਰੇ ਐਂ ਹੱਥ ਘੁੱਟ ਲੈਂਦੇ ਆ।
ਸਾਡੇ ਦੇ ਲਈ।
ਤੇ ਜੇ ਕਹੋ ਵੀ ਕੱਲ ਨਗਰ ਕੀਰਤਨ ਕੱਢਣਾ, ਨਾ ਬੋਲਣੇ ਆ, ਤੇ ਮੇਰੇ ਵਰਗਾ ਕਹਿੰਦਾ ਵੀ ਇੰਜ ਕਰੋ, 2100 ਮੇਰਾ ਤੇ ਹੁਣੇ ਕਰ ਦਿਓ, ਬਾਕੀ ਮੌਕਾ ਜਿਹਾ ਵੇਖਾਂਗੇ, ਜੇ ਇਕੱਠ ਜ਼ਿਆਦਾ ਹੋਇਆ ਤਾਂ ਹੋ ਸਕਦਾ ਮੈਂ 21,000 ਤੇ ਵੀ ਆ ਜਾਵਾਂ। ਸਾਡੇ ਹਾਲਾਤ ਆਹ ਬਣੇ ਹੋਏ ਆ, ਠੀਕ ਹੈ। ਇਸ ਕਰਕੇ ਮੇਰਾ ਕਹਿਣਾ ਇਹ ਹੈ ਕਿ ਜੇ ਆਪਾਂ ਸ਼ੁਰੂ ਤੋਂ ਜਿਵੇਂ ਤੁਸੀਂ ਕੀਤੀ ਲੰਗਰਾਂ ਦੀ, ਸਾਰੇ ਪਾਸੇ ਵੀਰ ਜੀ ਹਾਲਾਤ ਬਣੇ ਹੋਏ ਆ।
ਜੀ, ਜਿਹੜਾ ਇੱਕ ਹੋਰ ਪੱਖ ਵੀ ਆਉਂਦਾ ਹੈ, ਕਿਉਂਕਿ ਭਾਈ ਸਾਹਿਬ ਵੀ ਸਾਡੇ ਨਾਲ ਖੜੇ, ਬਾਬਾ ਜੀ ਭਿੰਦਰ ਸਿੰਘ ਜੀ, ਉਹ ਵੀ ਨਾਲ ਖੜੇ ਨੇ, ਤੇ ਪ੍ਰਤਾਪ ਸਿੰਘ ਇੱਕ ਰਾਜਨੀਤਿਕ ਬੰਦੇ ਨੇ, ਤੇ ਸਮਾਗਮ ਦਾ ਰੰਗ ਭਾਵੇਂ ਇਹ ਸਿੱਖੀ ਦੇ ਵਿੱਚ ਹੈ, ਪਰ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਸਾਡੇ ਮਾਮਲਿਆਂ ਨੂੰ
ਚਲੋ ਇੱਕ ਆਪਾਂ ਰਾਜਨੀਤੀ, ਚਲੋ ਮੰਨ ਕੇ ਵੀ ਚਲੋ ਵੀ ਕੱਲ ਨੂੰ ਹੋ ਸਕਦਾ, ਆਪਾਂ ਇਸੇ ਗੱਲ ਦੇ ਉੱਪਰ ਆ ਜਾਈਏ ਵੀ ਹੋ ਸਕਦਾ ਕੱਲ ਨੂੰ ਗੁਰਪ੍ਰਤਾਪ ਸਿੰਘ ਇੱਥੋਂ ਇਲੈਕਸ਼ਨ ਲੜੇ, ਮੰਨ ਲਓ, ਹਨਾ, ਸਾਨੂੰ ਕੀ ਦਿੱਕਤ ਹੈ? ਉਹਦਾ ਸੰਵਿਧਾਨਿਕ ਰਾਈਟ ਹੈ, ਕਿਤੋਂ ਵੀ ਲੜ ਸਕਦਾ ਆ, ਜੇ ਕਾਨੂੰਨ ਉਹਨੂੰ ਇਸ ਗੱਲ ਦੀ ਪ੍ਰਵਾਨਗੀ ਦਿੰਦਾ, ਲੜ ਸਕਦਾ ਹੈ। ਹਾਂ, ਜੇ ਇਸੇ ਗੱਲ ਨੂੰ ਕੁਝ ਲੋਕ ਇਹ ਕਹਿੰਦੇ ਵੀ ਇਹ ਸਿਆਸੀ ਰੰਗਤ ਹੈ, ਆਪਣਾ ਸਿਆਸੀ ਪ੍ਰਭਾਵ ਪਾਉਣ ਵਾਸਤੇ ਕੰਮ ਕੀਤਾ ਹੈ।
ਜੀ।
ਤੇ ਇਲੈਕਸ਼ਨ ਤੇ ਬਾਈ ਅੱਜ ਦੇ ਨਹੀਂ ਹੋ ਰਹੇ, ਇਲੈਕਸ਼ਨ ਤੇ ਕਿਹੜਿਆਂ ਵੇਲਿਆਂ ਦੇ ਹੋ ਰਹੇ ਨੇ, ਹੈਨਾ?
ਪਾਰਟੀਆਂ ਵੀ
ਫਿਰ ਕਿੰਨੇ ਕੁ ਐਸੇ ਨੇ ਤੁਹਾਡੇ ਇਸ ਇਲਾਕੇ ਦੇ ਵਿੱਚੋਂ ਇਲੈਕਸ਼ਨ ਲੜਨ ਵਾਲੇ ਜਿਨ੍ਹਾਂ ਨੇ ਪਾਠੀ ਸਿੰਘਾਂ ਨੂੰ ਇਸ ਤਰੀਕੇ ਨਾਲ ਕੀਤਾ ਆ? ਕਿੰਨੇ ਕੁ ਨੇ ਜਿਨ੍ਹਾਂ ਨੇ ਕਿਹਾ ਵੀ ਪਾਠੀ ਸਿੰਘ ਸਨਮਾਨ ਸੰਮੇਲਨ ਲਾਉਣੇ ਨੇ? ਮੈਂ ਕਹਿੰਦਾ ਬਾਕੀ ਵੀ ਕਰਨ, ਮੈਨੂੰ ਕੀ ਦਿੱਕਤ ਹੈ, ਮੈਂ ਉੱਥੇ ਵੀ ਚਲਾ ਜਾਊਂਗਾ। ਤੁਹਾਡੇ ਤੋਂ ਐਮਐਲਏ ਬੀਬੀ ਦਾ ਕੀ ਨਾਮ ਹੈ ਉਹਦਾ, ਕਿ ਬੀਬੀ ਦਾ ਕੀ ਨਾਮ ਹੈ ਉਹ ਜਿਹੜੀ ਐਮਐਲਏ, ਜਿਹੜੀ ਐਮਐਸਪੀ ਵਾਲੀ ਹੈ, ਅਨਮੋਲ ਗਗਨਮਾਨ। ਹੁਣ ਅਨਮੋਲ ਗਗਨਮਾਨ ਰੱਖ ਲਵੇ ਪ੍ਰੋਗਰਾਮ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਉੱਥੇ ਵੀ ਚਲਾ ਜਾਵਾਂਗਾ। ਮੇਰੇ ਭਰਾਵਾਂ ਦਾ ਸਨਮਾਨ ਹੋਣਾ ਚਾਹੀਦਾ, ਮੈਂ ਤੇ ਅੱਪੜ ਜੂ, ਹੈ ਨਾ? ਕੋਈ ਵੀ ਕਰੇ, ਅਕਾਲੀ ਵਾਲੇ ਅਕਾਲੀ ਦਲ ਨੂੰ ਪੁੱਛ ਲਓ, ਕਰ ਲੈਣ, ਮੈਂ ਤਾਂ ਵੀ ਚਲਾ ਜਾਊਂਗਾ।
ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਪਾਠੀ ਸਿੰਘਾਂ ਦੇ ਮਸਲਿਆਂ ਦੇ ਸਿੱਧਾ ਮਤਲਬ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ?
ਨਹੀਂ, ਸਰਕਾਰ ਕਿਉਂ ਕਰੇਗੀ? ਸਵਾਲ ਇਹ ਆ ਨਾ, ਜਦੋਂ ਸਾਡੇ ਕੋਲੇ ਆਪਣੀਆਂ ਸਰਕਾਰਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੇ ਕੋਲੇ ਦਿੱਲੀ ਕਮੇਟੀ ਹੈ, ਸਾਡੇ ਕੋਲੇ ਹਰਿਆਣਾ ਕਮੇਟੀ ਹੈ, ਤੇ ਸਾਡੇ ਕੋਲ ਸਾਰੀਆਂ ਵੱਡੀਆਂ ਨੇ, ਅਸੀਂ ਉਹ ਤਾਂ ਕਰਾਂਗੇ। ਅਸੀਂ ਕਿਉਂ ਜਾ ਕੇ ਫਿਰ ਥੱਲੇ ਕਿਸੇ ਦੇ ਪਵਾਂਗੇ ਬਾਈ? ਨਾ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ 11,000 ਦੀ ਭੇਟਾ ਦੀ ਗੱਲ ਕੀਤੀ ਹੈ, ਪੰਜਾਬ ਦੇ ਹਰ ਇੱਕ ਪਾਠੀ ਨੂੰ, ਚਾਹੇ ਉਹ ਕਿਤੇ ਪਾਠ ਕਰੇ, ਭਾਵੇਂ ਡੇਰੇ 'ਚ ਕਰੇ, ਭਾਵੇਂ ਓਪਨ ਕਰੇ, ਸਾਰਿਆਂ ਦੀ ਇੱਕੋ ਹੋਣੀ ਚਾਹੀਦੀ ਹੈ?
ਮੈਂ ਕਹਿੰਦਾ ਵੀ ਜੇ ਕੋਈ ਲੋੜਵੰਦ ਹੈ ਉੱਥੇ ਫ੍ਰੀ ਵੀ ਹੋਣਾ ਚਾਹੀਦਾ। ਹੋਰ ਦੱਸੋ? ਠੀਕ ਹੈ ਜੀ, ਜਿੱਥੇ ਕੋਈ ਲੋੜਵੰਦ ਹੈ ਉੱਥੇ ਸੇਵਾ ਦੇ ਵਿੱਚ ਵੀ ਕਰ ਦਿਓ, ਕੋਈ ਦਿੱਕਤ ਨਹੀਂ। ਕਿਉਂ ਜੀ? ਆਹ ਵੀਰ ਤੇ ਮੈਂ ਅਸੀਂ ਇਕੱਠੇ ਪੜ੍ਹੇ ਆ, ਅਸੀਂ ਕਿੰਨੀਆਂ ਥਾਵਾਂ ਦੇ ਉੱਪਰ ਭੇਟਾ ਰਹਿਤ ਕਰਦੇ ਰਹੇ ਆ। ਅੱਜ ਜੋ ਮਰਜ਼ੀ ਕੋਈ ਫੜ੍ਹਾਂ ਮਾਰੀ ਚੱਲੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਬਾਬਾ ਸੁੱਚਾ ਸਿੰਘ ਜੀ ਹੁੰਦੇ ਸੀ, ਮੈਂ ਬਾਬਾ ਸੁੱਚਾ ਸਿੰਘ ਦੀ ਸੇਵਾ ਦੇ ਵਿੱਚ ਹੁੰਦਾ ਸਾਂ। ਆਹ ਵੀਰ ਵੀ ਬਾਬਾ ਸੁੱਚਾ ਸਿੰਘ ਦਮਦਮੀ ਟਕਸਾਲ ਵਾਲਿਆਂ ਦੀ ਸੇਵਾ 'ਚ ਹੁੰਦਾ ਸੀ। ਬਾਬਾ ਸੁੱਚਾ ਸਿੰਘ ਨੇ ਕਦੀ ਨਹੀਂ ਸੀ ਕਿਹਾ ਵੀ ਇੰਨੀ ਭੇਟਾ ਲੈਣੀ ਹੈ। ਪਰਿਵਾਰ ਨੇ ਦੇ ਦਿੱਤੀ, ਠੀਕ ਹੈ, ਨਹੀਂ ਤੇ ਬਾਬਾ ਸੁੱਚਾ ਸਿੰਘ ਜੀ ਬਿਮਾਰ ਹੋਣ ਦੇ ਬਾਵਜੂਦ ਵੀ ਅੱਪੜਦੇ ਹੁੰਦੇ ਸੀ, ਸੇਵਾ ਕਰਕੇ ਉਹਨਾਂ ਨੇ ਆ ਜਾਣਾ।
ਆਪ ਕਹਿ ਦਿੰਦੇ
ਸੋ ਜੇ ਤੇ ਕੋਈ ਲੋੜਵੰਦ ਹੈ,
ਮਹਾਰਾਜ ਦੇ ਸਰੂਪ ਵੀ ਫ੍ਰੀ ਛੱਡ ਕੇ ਆਉਂਦੇ
ਹਾਂ, ਜੇ ਲੋੜਵੰਦ ਹੈ ਕੋਈ, ਉੱਥੇ ਭਾਵੇਂ ਭੇਟਾ ਰਹਿਤ ਵੀ ਕਰ ਦਿਓ। ਤੇ ਜਿਹਨੇ ਹੁਣ ਪਤਾ ਵੀ ਚੰਗਾ ਤਗੜਾ ਆ, ਹੁਣ ਆਪਾਂ ਉਹ ਤੇ ਥੋਪ ਦੇ ਨਹੀਂ ਸਕਦੇ, ਬੇਨਤੀ ਕਰ ਸਕਦੇ ਆ ਵੀ ਉਹ 51,000 ਵੀ ਕਰ ਦਿਓ, 1 ਲੱਖ ਵੀ ਕਰ ਦਿਓ। ਆ ਪਿੱਛੇ ਜਿਹੇ ਇੱਕ ਪਰਿਵਾਰ ਨੇ ਪਾਠੀ ਸਿੰਘਾਂ ਨੂੰ ਤੇ ਲੱਖਾਂ ਦੇ ਵਿੱਚ ਭੇਟਾ ਦਿੱਤੀ ਹੈ, ਹਨਾ? ਤੇ ਸਗੋਂ ਕਿੰਨਾ ਵਡਿਆਈ ਕਿੰਨੀ ਹੋਈ।
ਬਿਲਕੁਲ, ਬਹੁਤ ਵਧੀਆ।
ਜੀ ਆਪਾਂ ਕਹਿੰਦੇ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਜਹਾਨ ਤੇ ਉਸਤਤ ਕਰਦਾ, ਉਸ ਮਾਰਗ ਤੇ ਤੁਰਨਾ ਪੈਂਦਾ ਹੈ। ਇੰਨੀ ਤੇ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ, ਗੱਲ ਬੜੀ ਛੋਟੀ ਪੈ ਜਾਣੀ ਹੈ, ਇੰਨੀ ਤੇ ਰੁਪਈਆ ਲਾ ਕੇ ਵੀ ਐਡਵਰਟਾਈਜ਼ਮੈਂਟ ਕਰਵਾਉਂਦੇ ਤੇ ਨਹੀਂ ਸੀ ਹੋ ਸਕਦੀ ਜਿੰਨੀ ਉਹਨਾਂ ਦੀ ਦੁਨੀਆ ਦੇ ਵਿੱਚ ਹੋ ਗਈ ਹੈ। ਪਰਮਾਤਮਾ ਰਿਟਰਨ ਦਿੰਦਾ ਹੈ ਨਾ, ਜੇ ਤੁਸੀਂ ਪਾਠੀ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ ਹੱਕ ਨਹੀਂ ਰੱਖਿਆ ਤੇ ਪਰਮਾਤਮਾ ਤੁਹਾਨੂੰ ਬਹੁਤ ਬਰਕਤਾਂ ਪਾਉਂਦਾ ਹੈ।
ਕਈ ਜਿਹੜੇ ਸਿੱਖਾਂ ਦੇ ਚੈਰੀਟੇਬਲ ਸਕੂਲ, ਹਸਪੀਟਲ ਚੱਲਦੇ ਨੇ ਜੀ, ਤੇ ਉੱਥੇ ਸਿੱਖਾਂ ਦੇ ਜਾਂ ਗ੍ਰੰਥੀਆਂ ਦੇ ਇੱਕ ਵੀ ਬੱਚਾ ਨਹੀਂ ਪੜ੍ਹਾਇਆ ਜਾਂਦਾ, ਭਾਵੇਂ ਕਿ ਜਿਹੜੇ ਸਕੂਲ ਨੇ ਉਹ ਸਰਕਾਰ ਕਹਿੰਦੀ 25% ਰਾਖਵਾਂ ਕਰਨਾ ਹੈ, ਪਰ ਜਦੋਂ ਕੋਈ ਗ੍ਰੰਥੀ ਜਾਂਦਾ ਮੇਰੇ ਬੱਚੇ ਪੜ੍ਹਾਉਣੇ ਆ, ਤਾਂ ਉਹ ਮਨਾ ਕਰ ਦਿੰਦੇ ਨੇ। ਇਹਦਾ ਕੀ ਹੱਲ ਹੋਏਗਾ ਜੀ ਫਿਰ?
ਭਾਜੀ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਪਿੰਡ ਦੇ ਗ੍ਰੰਥੀ ਸਿੰਘ ਨੂੰ ਕਿਤੇ ਹੋਕਾ ਦੇਣਾ ਹੀ ਨਾ ਪਵੇ। ਜੇ ਗ੍ਰੰਥੀ ਤੁਹਾਡੇ ਸਾਰੇ ਪਿੰਡ ਦੇ ਬੱਚਿਆਂ ਦੀਆਂ ਅਰਦਾਸਾਂ ਕਰਦਾ ਹੈ, ਠੀਕ ਹੈ, ਕੋਈ ਬੱਚਾ ਆਪਾਂ ਕਹਿੰਦੇ ਬਾਬਾ ਜੀ ਗੁਰਬਾਣੀ ਸੰਥਿਆ, ਉਹ ਕਹਿੰਦਾ ਠੀਕ ਹੈ, ਤੇ ਫਿਰ ਗ੍ਰੰਥੀ ਸਿੰਘ ਦੇ ਵੀ ਦੋ ਬੱਚਿਆਂ ਦੀ ਆਪਾਂ ਪੂਰਾ ਪਿੰਡ ਜ਼ਿੰਮੇਵਾਰੀ ਲੈ ਲਵੇ ਨਾ ਵੀ ਗਿਆਨੀ ਜੀ ਤੁਸੀਂ ਇੱਥੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ, ਗੁਰਬਾਣੀ, ਸਾਰੀਆਂ ਮਰਿਆਦਾ ਇਸ ਪਾਸੇ ਰੱਖਣਾ, ਬਾਕੀ ਸਾਰੀਆਂ ਜ਼ਿੰਮੇਵਾਰੀਆਂ ਸਾਡੀਆਂ ਨੇ। ਸਾਨੂੰ ਕਿਉਂ ਸਰਕਾਰਾਂ ਵਾਲੇ ਪਾਸੇ ਹੱਥ ਅੱਡਾਉਣਾ ਪਵੇ ਤੇ ਕਿਉਂ ਵੇਖਣਾ ਪਵੇ?
ਤੁਸੀਂ ਮਰਿਆਦਾ ਦੀ ਗੱਲ ਕੀਤੀ ਹੈ, ਮਰਿਆਦਾ ਵੀ ਜਿਵੇਂ ਮਰਿਆਦਾ ਉਸ ਤਰ੍ਹਾਂ ਚੱਲਣਾ ਚਾਹੀਦਾ ਗ੍ਰੰਥੀ ਸਿੰਘ ਨੂੰ। ਤੁਹਾਨੂੰ ਕੀ ਲੱਗਦਾ ਜਿਹੜੀ ਮਰਿਆਦਾਵਾਂ ਚੱਲਦੀਆਂ ਬਹੁਤ ਸਾਰੀਆਂ ਸਾਡੇ ਵਿੱਚ, ਸੰਤਾਂ ਦੀ ਵੱਖਰੀ ਹੈ, ਬਾਬਿਆਂ ਦੀ ਵੱਖਰੀ ਹੈ, ਤੁਸੀਂ ਅਕਾਲ ਤਖਤ ਦੀ ਵੱਖਰੀ ਹੈ, ਤੇ ਉਹ ਕਿਹਨੂੰ ਮੰਨੇਗਾ?
ਚਲੋ ਕੋਈ ਐਸੀ ਗੱਲ ਨਹੀਂ, ਜਿੰਨਾ ਚਿਰ ਮਰਿਆਦਾ ਇਕੱਠੀਆਂ ਨਹੀਂ ਹੁੰਦੀਆਂ, ਕੋਈ ਮਰਿਆਦਾ ਮਾੜਾ ਕਰਨ ਨੂੰ ਤੇ ਨਹੀਂ ਕਹਿੰਦੀ ਨਾ, ਸਾਰੀਆਂ ਮਰਿਆਦਾ ਚੰਗਾ ਕਹਿੰਦੀਆਂ ਨੇ, ਹਨਾ? ਜਿੰਨਾ ਚਿਰ ਮਰਿਆਦਾ ਇੱਕ ਨਹੀਂ ਹੋ ਜਾਂਦੀਆਂ, ਇੱਕ ਨਿਸ਼ਾਨ ਸਾਹਿਬ ਤੇ ਅਸੀਂ ਇਕੱਠੇ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਜਿਹੜੀ ਜਿਹੜੀ ਮਰਿਆਦਾ ਕੋਈ ਫੋਲੋ ਕਰਦਾ ਕਰੇ, ਸਾਨੂੰ ਕੋਈ ਆਬਜੈਕਸ਼ਨ ਨਹੀਂ। ਜੋੜੇ ਤੇ ਗੁਰੂ ਦੇ ਨਾਲ ਨਾ, ਬਸ ਆਹ ਕਰਦੇ ਆ। ਅਸੀਂ ਲੜਨਾ ਕਾਹਦੇ ਲਈ? ਹੁਣ ਮੰਨ ਲਓ ਕਿਸੇ ਦੇ ਦਸਤਾਰ ਗੋਲ ਆ, ਕਿਸੇ ਦੇ ਦਮਾਲਾ ਆ, ਠੀਕ ਹੈ ਜੀ, ਕਿਸੇ ਦੇ ਪਰਲਾ ਆ, ਕਿਸੇ ਦੇ ਕਿਸੇ ਪ੍ਰਕਾਰ ਹੈ। ਹੁਣ ਦਸਤਾਰਾਂ ਥੋੜਾ ਵੇਖਣੀਆਂ ਨੇ। ਆਹ ਹੁਣ ਵੀਰ ਜੀ ਨੇ ਸਾਡੀਆਂ ਬੜੀਆਂ ਸੋਹਣੀਆਂ ਗੁਰੂ ਦੀਆਂ ਗੱਲਾਂ ਹੋਈਆਂ। ਹੁਣ ਮੈਂ ਕਹਾਂ ਵੀ ਨਹੀਂ ਜੀ, ਇਹਨਾਂ ਦੇ ਆਹ ਪਾਇਆ ਤੇ ਮੇਰੇ ਆਹ ਪਾਇਆ, ਇਹਨਾਂ ਦੇ ਗੋਲ ਆ ਤੇ ਮੇਰੇ ਨੁੱਕਾ, ਦੇ ਲਈ ਦੇਖਣਾ ਜੀ, ਹੈਨਾ? ਸਿੱਖ ਰਹਿਤ ਮਰਿਆਦਾ ਦੇ ਵਿੱਚ ਮੇਰੇ ਵੀਰ ਦਸਤਾਰ ਸ਼ਬਦ ਹੈ, ਪਰ ਦਸਤਾਰ ਕਿਹੋ ਜੀ ਹੋਵੇ ਉਹਦੀ ਬਣਤਰ ਬਾਰੇ ਕੁਝ ਨਹੀਂ ਲਿਖਿਆ ਹੋਇਆ। ਦਸਤਾਰ ਹੋਣੀ ਚਾਹੀਦੀ ਹੈ ਤੇ ਦਸਤਾਰ ਸ਼ਬਦ ਬਣਿਆ ਦਸਤ ਤੋਂ। ਦਸਤ ਕਹਿੰਦੇ ਨੇ ਹੱਥ ਨੂੰ, ਜਿਹੜੀ ਹੱਥਾਂ ਦੇ ਨਾਲ ਸਜਾਈ ਜਾ ਸਕੇ। ਜਿਵੇਂ ਦਸਤ ਤੋਂ ਬਣਿਆ ਦਸਤਖਤ, ਹੱਥ ਲਿਖਤ। ਇਸ ਕਰਕੇ ਦਸਤਾਰ ਦਾ ਕੋਈ ਵਿਸ਼ੇਸ਼ ਰੂਪ ਨਹੀਂ ਹੁੰਦਾ। ਕੋਈ ਗੋਲ ਸਜਾ ਲੈਂਦਾ ਹੈ, ਕੋਈ ਨੁੱਕਰ ਵਾਲੀ ਸਜਾ ਲੈਂਦਾ ਹੈ, ਕੋਈ ਉਹਨੂੰ ਦਮਾਲਾ ਸਜਾ ਲੈਂਦਾ ਹੈ, ਕੋਈ ਪਰਲਾ, ਹੈਨਾ? ਇਹਨਾਂ ਚੀਜ਼ਾਂ ਦੇ ਵਿੱਚ ਪੈ ਗਏ, ਦਸਤਾਰਾਂ ਦੇ ਵਿੱਚ, ਮਰਿਆਦਾ ਦੇ ਵਿੱਚ ਤੇ ਕਈ ਤਰੀਕੇ ਦਾ ਅੜਚਨਾਂ 'ਚ ਪੈਣ ਨਾਲੋਂ, ਚਲੋ ਮੈਂ ਇਹਦਾ ਛੋਟਾ ਜਿਹਾ ਜਵਾਬ ਦੇ ਦਿੰਦਾ ਵਾਂ। ਮੇਰੇ ਬੜੇ ਸਤਿਕਾਰਯੋਗ ਵੀਰ ਆਲੇ ਦੁਆਲੇ ਖੜੇ ਨੇ। ਤੁਸੀਂ ਇਹ ਗੱਲ ਦੱਸੋ ਵੀ ਟਕਸਾਲ ਉਹ ਕਹਿੰਦੀ ਹੈ ਵੀ ਅੱਖਰ ਅੱਖਰ ਗੁਰਬਾਣੀ ਹੈ, ਆਪਣੀ ਰਾਗਮਾਲਾ ਬਾਣੀ ਹੈ, ਹਨਾ? ਅਖੰਡ ਕੀਰਤਨੀ ਜਥਾ ਉਹ ਕਹਿੰਦਾ ਨਾ ਜੀ, ਅਸੀਂ ਰਾਗਮਾਲਾ ਨਹੀਂ ਪੜ੍ਹਦੇ ਹੈ। ਹੁਣ ਤੁਸੀਂ ਦੇਖੋ ਵੀ ਇੱਕ ਕਹਿੰਦੇ ਰਾਗਮਾਲਾ ਅੱਖਰ ਅੱਖਰ ਬਾਣੀ ਹੈ, ਜਥਾ ਕਹਿੰਦਾ ਆ ਅਖੰਡ ਕੀਰਤਨੀ ਜਥਾ ਅਸੀਂ ਰਾਗਮਾਲਾ ਨੂੰ ਨਹੀਂ ਮੰਨਦੇ, ਅਸੀਂ ਨਹੀਂ ਪੜ੍ਹਦੇ। ਪਰ ਦਸਮ ਗ੍ਰੰਥ ਵਾਲੇ ਮਾਮਲੇ ਤੇ ਦੋਵੇਂ ਇਕੱਠੇ ਆ। ਹੁੰਦੇ ਇਕੱਠੇ ਕਿ ਨਹੀਂ ਇਕੱਠੇ? ਹੁਣ ਜਦੋਂ ਦਸਮ ਗ੍ਰੰਥ ਦਾ ਮਾਮਲਾ ਹੋਵੇ ਤੇ ਇਹ ਉੱਥੇ ਲੈ ਕੇ ਬਹਿ ਜਾਣ ਰਾਗਮਾਲਾ ਲਾ, ਤੇ ਲੜਾਈ ਹੋ ਜਾਊਗੀ। ਹੁਣ ਟਕਸਾਲ ਮੀਟ ਨਹੀਂ ਖਾਂਦੀ, ਨਿਹੰਗ ਸਿੰਘ ਮੀਟ ਖਾਂਦੇ ਨੇ। ਹੁਣ ਦੋਹਾਂ ਦੇ ਵਿੱਚ ਇੱਥੇ ਵਖਰੇਵਾਂ ਆ ਗਿਆ, ਠੀਕ ਹੈ ਜੀ। ਪਰ ਦਸਮ ਗ੍ਰੰਥ ਵਾਲੇ ਮਾਮਲੇ ਤੇ ਫਿਰ ਇਕੱਠੇ ਹੋ ਗਏ। ਜਿੱਥੇ ਇਕੱਠੇ ਹੁੰਦੇ ਉੱਥੇ ਤੇ ਹੋ ਜਾਓ, ਜਿੱਥੇ ਵਖਰੇਵੇਂ ਨੇ ਉੱਥੇ ਬਾਅਦ ਚ ਨਿਬੜਦੇ ਰਹਾਂਗੇ। ਸੋ ਇਸ ਕਰਕੇ ਇਕੱਠੇ ਹੋਣ ਦਾ ਫਾਇਦਾ ਹੈ। ਹਾਂਜੀ, ਠੀਕ ਹੈ ਜੀ, ਮਿਹਰਬਾਨੀ ਹੈ ਭਾਈ।